ਦੇਖ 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 ਪਕੜ।
ਫਿਰ ਭੱਜਣ ਦੀ ਕੋਸ਼ਿਸ਼ ਕੀਤੀ ਗਈ ਆ ਉਹਦੇ ਵੱਲੋਂ। ਤੁਸੀਂ ਦੇਖ ਸਕਦੇ ਹੋ, ਫੜ ਲਿੱਤਾ ਗਿਆ ਫਿਰ ਦੁਬਾਰਾ। ਇਹ ਬਾਰ-ਬਾਰ ਭੱਜ ਰਹੇ ਆ।
ਭੱਜੀ ਜਾਂਦਾ।
ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਗਲਤੀ ਨਾ ਹੁੰਦੀ ਤਾਂ ਇਹ ਭੱਜਦਾ ਨਾ। ਲਗਾਤਾਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਰਹੇ ਹਾਂ। ਮਾਰੋ ਨਾ, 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 ਮਾਰੋ ਨਾ।
ਓਏ ਆ ਜਾ, ਓਏ ਓਏ ਆ ਜਾ, ਓਏ ਆ ਲਵਲੀ।
ਮਾਰਨ ਦਾ ਕੋਈ ਕੰਮ ਹੀ ਨਹੀਂ ਹੈਗਾ।
ਆ ਲਵਲੀ, ਲਵਲੀ ਆ ਜਾ, ਆ ਜਾ ਲਵਲੀ, ਆ ਜਾ।
जान से मार देना चाहिए, जिंदा जला देना चाहिए मेरे हिसाब से तो। ठीक है, ऐसे बंदों को जिंदा जला देना चाहिए। ऐसे नहीं दुनिया में केस हो रहे हैं, मर्डर केस हो रहा है।
फोन कर सकते हैं ना आप?
हाँ, हम कर सकते हैं। इतनी पब्लिक, आप भी ना प्रेस रिपोर्टर हो, फोन नहीं कर सकते?
आप कर सकते हैं ना, आपके साथ आप आप करो ना।
आप नहीं कर सकते। आप नहीं कर सकते हो।
हम क्यों करेंगे?
क्यों नहीं कर सकते? प्रेस रिपोर्टर को किस बात का कानून है?
आप बीच बाजार में ऐसे नहीं मार सकते किसी को।
ਉਹ ਵੀ ਉਹ ਸਾਰਿਆਂ ਦੇ ਵਿੱਚ ਸਾਰੇ ਉਹ ਛੇੜ ਸਕਦਾ ਹੈ।
हाँ, वो छेड़ सकता है ना।
ਭਾਈ, ਅਸੀਂ ਨਹੀਂ ਦੇਖਿਆ, ਅਸੀਂ ਨਹੀਂ ਦੇਖਿਆ।
ਮਾਰਕੁੱਟ ਕਰਦੇ ਦੇਖ ਰਹੇ।
ਅਸੀਂ ਜਦ ਕੁੱਟਦੇ ਕੁੱਟਦੇ ਮਾਰਦੇ।
ਪਰ ਤੁਸੀਂ ਪੁਲਿਸ ਨੂੰ ਬੁਲਾਓ।
ਮਾਰਕੁੱਟ ਨਹੀਂ ਕਰਦੇ।
ਜਾਨੋਂ ਨਹੀਂ ਮਾਰ ਸਕਦੇ ਤੁਸੀਂ। ਤੁਸੀਂ ਨਹੀਂ ਮਾਰ ਸਕਦੇ ਕਿਸੇ ਨੂੰ, ਠੀਕ ਹੈ ਨਾ?
किसी ने नहीं कुटा, हमने।
ਨਾ ਤੁਸੀਂ ਰੱਬ ਹੋ, ਨਾ ਪ੍ਰੈਸ ਰਿਪੋਰਟਰ ਰੱਬ ਹੈਗਾ।
एक मिनट, एक मिनट, हमारी बात सुनो।
हाँ।
कुहाड़े वाली बस को ढूंढो, उस बस के कंडक्टर से पूछो इसने बदतमीजी की है या नहीं की। आपको ऑब्जेक्शन है?
आपके साथ हुई, आप पुलिस को बुलाए ना।
आपको ऑब्जेक्शन है? ऑब्जेक्शन आप लोगों को है।
ਤੁਹਾਨੂੰ ਛੇੜਿਆ ਹੀ, ਤੁਸੀਂ ਪੁਲਿਸ ਨੂੰ, ਹਾਂ, ਪੁਲਿਸ ਫੋਨ ਕਰੋ, ਪੁਲਿਸ को फोन करो।
पुलिस तो ले।
अच्छा, हाँ, फिर हाँ, बंदा मार, हाँ, नहीं, ये बंदा को मारोगे थोड़ी, जान से थोड़ी मारोगे।
ਹਾਂ, ਚੱਲਦਾ ਹੈ।
ਬੰਦਾ ਮਾਰ ਕੇ ਕਰਾਂਗੇ, ਬੰਦਾ ਮਾਰ ਕੇ ਕਹਿੰਦਾ ਥਾਣੇ ਜਾਵਾਂਗੇ। ਹਾਂ, ਫੇਰ ਭੱਜ ਗਿਆ। ਅੱਗੋਂ ਕਹਿੰਦੇ ਕਹਿੰਦਾ ਬੰਦਾ ਮਾਰ ਕੇ ਕਹਿੰਦੇ ਥਾਣੇ ਜਾਵਾਂਗੇ।
फोन कर पुलिस का बाइक
ਅਸੀਂ ਦੇਖਿਆ ਵਾ।
थे, ठीक है, हम वहाँ पे काम से गए थे, अपने पर्सनल काम से गए थे, ठीक है।
ये कहाँ से आप- आपको मिले?
रिटर्न आ रहे थे, फिर हम समराला चौक वाली बस में बैठे, वहाँ बस स्टैंड पे उतर
ਕਰਦੇ ਉਧਰ ਡੈਡੀ ਨੂੰ ਫੋਨ।
हाँ जी, हाँ जी, बोलिए।
उतर के फिर थोड़ी देर बस निकली ना, इसका हाथ मेरे कंधे पे एक बार आया, इग्नोर किया, दूसरी बार फिर आया, किया, नहीं हटा।
ਬੁਲਾ ਲਿਆ ਉਹਨੂੰ, ਉਹਨੂੰ ਕਹਿ ਦੇ ਤੂੰ ਵੀ।
तीसरी बार फिर आया, फिर हमने चप्पल मारे।
ये कहाँ से कहाँ पर बैठे थे?
ये मेरे कंधे पे हाथ रख रहा था।
ਅੱਛਾ ਜੀ, ਅੱਛਾ ਜੀ।
ਹੁਣ ਯਾਦ ਆਉਂਦਾ ਭੈਣ ਚੋ ਹੈ, ਹੁਣ ਯਾਦ ਆਉਂਦਾ ਭੈਣ ਚੋ।
ਯਾਰ, ਤੁਸਾਂ ਕੀ ਕਰ ਰਹੇ ਹੋ?
ਦੇਖ ਸਕਦੇ ਹੋ ਤੇ ਉਹਨਾਂ ਦੇ ਘਰ ਦੇ ਮੈਂਬਰ ਪਹੁੰਚ ਚੁੱਕੇ ਨੇ ਤੇ ਲੇਕਿਨ ਲੈ ਕੇ ਜਾ ਰਹੇ ਨੇ। ਦੇਖ- ਦੇਖਣਾ ਇਹ ਹੋਏਗਾ ਇਹ ਕਿੱਥੇ ਲੈ ਕੇ ਜਾਣਗੇ ਹੁਣ, ਕਿਹੜੇ ਥਾਣੇ 'ਚ ਲੈ ਕੇ ਜਾਣਗੇ। ਬਾਈ ਜੀ, ਕਿੱਥੇ ਲੈ ਕੇ ਚੱਲੇ ਹੋ?
ਇਹਨੂੰ ਥਾਣੇ।
देख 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 देख, पकड़।
ਫਿਰ ਭੱਜਣ ਦੀ ਕੋਸ਼ਿਸ਼ ਕੀਤੀ ਗਈ ਆ ਉਹਦੇ ਵੱਲੋਂ, ਤੁਸੀਂ ਦੇਖ ਸਕਦੇ ਹੋ ਫੜ ਲਿੱਤਾ ਗਿਆ ਫਿਰ ਦੁਬਾਰਾ। ਇਹ ਬਾਰ-ਬਾਰ ਭੱਜ ਰਹੇ ਆ।
ਭੱਜੀ ਜਾਂਦਾ।
ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਗਲਤੀ ਨਾ ਹੁੰਦੀ ਤਾਂ ਇਹ ਭੱਜਦਾ ਨਾ। ਲਗਾਤਾਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਰਹੇ ਹਾਂ। ਮਾਰੋ ਨਾ, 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 ਮਾਰੋ ਨਾ।
ਓਏ ਆ ਜਾ, ਓਏ, ਓਏ ਆ ਜਾ, ਓਏ ਆ ਲਵਲੀ। ਮਾਰਨ ਦਾ ਕੋਈ ਕੰਮ ਹੀ ਨਹੀਂ ਹੈਗਾ। ਲਵਲੀ, ਲਵਲੀ ਆ ਜਾ, ਆ ਜਾ ਲਵਲੀ, ਆ ਜਾ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ ਸੱਤ ਦੋ ਤਿੰਨ ਅੱਠ ਜ਼ੀਰੋ ਦੋ ਸੱਤ।